ਇਹ ਮਿਤੀ 24/12/2024 ਦੀ ਰਾਤ ਨੂੰ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਪਿੰਡ ਤਲਵਾੜਾ ਵਿਖੇ ਸ਼ਿਕਾਰੀਆਂ ਵੱਲੋਂ ਸ਼ਿਕਾਰ ਖੇਡਿਆ ਗਿਆ ਤੇ ਵਾਈਲਡ ਲਾਈਫ ਵਾਲੇ ਡਿਪਾਰਟਮੈਂਟ ਨਾਲ ਵੀ ਜਿਹੜਾ ਆਪਾਂ ਤਾਲਮੇਲ ਕੀਤਾ ਗਿਆ ਤਾਂ ਪਤਾ ਲੱਗਿਆ ਸੀ ਇੱਕ ਸੂਰ ਦਾ ਜਿਹੜਾ ਸ਼ਿਕਾਰ ਕੀਤਾ ਗਿਆ ਸੀ। ਤੇ ਮੈਨੂੰ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਲੀਨ ਸਿੰਘ ਖੁਰਾਨਾ ਜੀ ਵੱਲੋਂ ਸਪੈਸ਼ਲ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਐਨੀਮਲ ਕਰੂਐਲਟੀ ਉੱਤੇ ਕੰਮ ਕਰਦੇ ਹੋਏ ਆਪਾਂ ਤੇ ਵੀ ਡਿਊਟੀ ਬਣਦੀ ਹੈ ਕਿ ਆਪਾਂ ਇਹਨਾਂ ਨੂੰ ਟਰੇਸ ਕਰੀਏ ਤਾਂ ਜੋ ਇਹੋ ਜਿਹੀਆਂ ਵਾਰਦਾਤਾਂ ਨੂੰ ਰੋਕਿਆ ਜਾ ਸਕੇ। ਤੇ ਇਸ ਸੰਬੰਧੀ ਮਾਨਯੋਗ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਅਸੀਂ ਟੀਮ ਬਣਾਉਂਦੇ ਹੋਏ ਤੇ ਮੈਂ ਖੁਦ ਜਿਹੜੀ ਹੈਗੀ ਆਪਾਂ ਗੱਡੀ ਨੂੰ ਟਰੇਸ ਕਰਨ ਦੀ ਆਪਣੀ ਸੋਰਸ ਕਾਇਮ ਕੀਤੇ। ਸੋਰਸ ਕਾਇਮ ਕਰਦੇ ਕਰਦੇ ਤੇ ਆਪਣੀ ਪੁਲਿਸ ਵੱਲੋਂ ਹੈਲਪ ਮਿਲਦੇ ਤਾਂ ਅਸੀਂ ਟਰੇਸ ਕਰ ਲਿਆ ਸੀ ਮੁੰਡਾ ਜਿਹੜਾ ਇੱਕ ਲੋਧੀਪੁਰ ਦਾ ਜੁਝਾਰ ਸਿੰਘ ਹੈ। ਉਹ ਕਿਉਂਕਿ ਗੱਡੀ ਦਾ ਇੱਕ ਨੰਬਰ ਆਇਆ ਸੀ 9586, ਜਦੋਂ ਅਸੀਂ ਵੈਰੀਫਾਈ ਕੀਤਾ ਤਾਂ ਪੂਰਾ ਨੰਬਰ ਸੀ PB 10 BB 9586 ਜਿਹੜਾ ਗੱਡੀ ਦਾ ਨੰਬਰ ਸੀ। ਇਹਦੀ ਆਰਸੀ ਵੀ ਚੈੱਕ ਕੀਤੀ, ਇਹ ਜਿਹੜਾ ਓਨਰ ਨੇਮ ਹੈ ਜੁਝਾਰ ਸਿੰਘ son of Gurnam Singh, village ਬਾਸ ਝੁੰਗੀਆਂ ਲੋਧੀਪੁਰ, ਅਨੰਦਪੁਰ ਸਾਹਿਬ ਦੀ ਜਿਹੜੀ ਤਹਿਸੀਲ ਹੈ ਉੱਥੇ ਦਾ ਰਹਿਣ ਵਾਲਾ ਸੀ। ਤਾਂ ਫਿਰ ਜਿਹੜੇ ਹੈਗੇ ਇਹ ਬੰਦੇ ਅੱਜ ਜਿਹੜੇ ਹੈਗੇ ਪੇਸ਼ ਹੋਏ, ਆਪਣੀ ਗੱਡੀ ਸਮੇਤ ਜੁਝਾਰ ਸਿੰਘ ਪੇਸ਼ ਹੋਇਆ। ਤਾਂ ਫਿਰ ਇਹ ਥਾਣੇ ਆਏ ਸੀ ਤੇ ਅਸੀਂ ਜਿਹੜੀ ਅਗਲੀ ਤਫਤੀਸ਼ ਲਈ ਜਿਹੜੀ ਇਨਵੈਸਟੀਗੇਸ਼ਨ ਹੋਣੀ ਹੈ ਵਾਈਲਡ ਲਾਈਫ ਐਕਟ 1972 ਮੁਤਾਬਕ ਹੋਣੀ ਹੈ। ਤਾਂ ਉਹ ਜਿਹੜੇ ਆਰਓ ਸਾਹਿਬ ਬੈਠੇ ਨੇ ਤੇ ਇਹਦੀ ਟੀਮ ਇਹਨਾਂ ਦੇ ਅਸੀਂ ਹਵਾਲੇ ਕਰ ਰਹੇ ਹਾਂ।
ਜਿਹੜੇ ਇਨੀ ਕੁਝ ਮੰਨਿਆ ਵੀ ਹੈ ਤੁਹਾਡੇ ਕੋਲ ਕਿ?
ਨਹੀਂ, ਹਲੇ ਆਏ ਨੇ ਜੀ। ਆਪਾਂ ਜਿਹੜੀ ਇਨਵੈਸਟੀਗੇਸ਼ਨ 'ਚ ਦੇਖੋ ਦਖਲ ਨਹੀਂ ਕਰ ਸਕਦੇ। ਜਦੋਂ ਬੰਦੇ ਨੂੰ ਅਸੀਂ ਰਾਉਂਡ ਅਪ ਕਰਦੇ ਹਾਂ, ਉਸ ਤੋਂ ਬਾਅਦ ਫੜਦੇ ਆ, ਇਨਵੈਸਟੀਗੇਸ਼ਨ ਸਟਾਰਟ ਹੁੰਦੀ ਹੈ, ਉਹ ਇਹਨਾਂ ਡਿਪਾਰਟਮੈਂਟ ਦਾ ਕੰਮ ਹੈ ਜੀ।
ਇਹਦਾ ਮਤਲਬ ਤੁਸੀਂ ਉੱਥੇ ਜਦੋਂ ਗਏ ਸੀਗੇ ਤਾਂ ਅਗਲੇ ਇਹਦੇ ਵਿੱਚ ਇਨਵੋਲਵ ਹੋਣੇ ਤਾਂ ਹੀ ਪਹੁੰਚੇ ਆ ਤੁਹਾਡੇ ਪਾਸ?
ਬਿਲਕੁਲ ਜੀ, ਐਗਰੀ ਹੈ ਜੀ ਇਸ ਚੀਜ਼ ਤੇ ਤਾਂ, ਕਿਉਂਕਿ ਜੇ ਗੱਡੀ ਉਹਦੀ ਹੈ, ਗੱਡੀ ਉਹਦੇ ਨਾਮ ਤੇ, ਗੱਡੀ ਦਾ ਨੰਬਰ ਆ ਗਿਆ ਸੀ ਸਾਡੇ ਕੋਲ, ਤਾਂ ਫਿਰ ਓਬਵੀਅਸ ਹੈ ਇਹਨਾਂ ਦਾ ਰੋਲ ਹੈਗਾ ਵਿੱਚ ਇਹਦੇ।
ਪੁਲਿਸ ਨੇ ਕਿੰਨੇ ਦਿਨਾਂ 'ਚ ਟਰੇਸ ਕਰ ਲਿਆ ਜੀ ਇਹ ਸਾਰਾ?
ਅਸੀਂ ਇੱਕ ਦਿਨ ਦੇ ਵਿੱਚ ਟਰੇਸ ਕਰ ਲਿਆ ਸੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ 24 ਰਾਤ ਨੂੰ, ਅਸੀਂ 25, 26 ਨੂੰ ਆਪਾਂ ਟਰੇਸ ਕਰ ਲਿਆ ਸੀ।
ਪੁਲਿਸ ਦਾ ਪਾਰਟ ਇਹ ਹੈ ਵੀ ਗੋਲੀਆਂ ਚੱਲੀਆਂ।
ਬਿਲਕੁਲ ਸਰ।
ਸਿਰਫ ਉਸ ਪਾਰਟ ਨੂੰ ਦੇਖਦੇ ਹੋਏ।
ਪਾਰਟ ਨੂੰ ਦੇਖਦੇ ਹੋਏ ਤੇ ਜਾਂਚ ਕੀਤੀ ਗਈ ਤੇ ਐਨੀਮਲ ਕਰੂਐਲਟੀ ਦੇਖੋ ਪੁਲਿਸ ਦੀ ਜ਼ਿੰਮੇਵਾਰੀ ਹਰ ਕੰਮ 'ਚ ਫਿਕਸ ਹੋ ਜਾਂਦੀ ਹੈ ਜੀ। ਤਾਂ ਮਤਲਬ ਇਹ ਜ਼ਰੂਰੀ ਸੀ ਸਾਡਾ ਮਤਲਬ ਕਰਨਾ ਇਲਾਕੇ ਵਿੱਚ ਅਮਨ ਤੇ ਪਹਿਲਾਂ ਵੀ ਕੁਝ ਵਾਰਦਾਤਾਂ ਸਾਨੂੰ ਸਾਹਮਣੇ ਆਈਆਂ ਸੀ। ਇੱਕ ਦਿਨ ਟਾਰਗੇਟ ਨਿਊਜ਼ ਦੀ ਖਬਰ ਲੱਗੀ ਸੀ, ਕੋਈ ਸੂਰ ਵਗੈਰਾ ਜਿਹੜਾ ਹੈਗਾ ਉਹ ਮਤਲਬ ਮਾਰਿਆ ਗਿਆ ਸੀ, ਤਾਂ ਫਿਰ ਜ਼ਰੂਰੀ ਹੋ ਜਾਂਦਾ ਹੈ।
ਸਰ, ਇਲਾਕੇ ਦੇ ਵਿੱਚ ਸ਼ਿਕਾਰੀ ਇਹੀ ਤਾਂ ਨਹੀਂ ਹੈ ਕਿ ਇੱਕੋ ਟੀਮ ਹੈ, ਹੋ ਸਕਦਾ ਹੋਰ ਟੀਮਾਂ ਵੀ ਹੋ ਸਕਦੀਆਂ ਨੇ। ਲਗਾਤਾਰ ਕਦੇ ਨਿਆ ਨੰਗਲ ਫਾਇਰ ਹੁੰਦੇ, ਕਦੇ ਨਿੱਕੂ ਨੰਗਲ ਹੁੰਦੇ ਆ, ਕਦੇ ਤਲਵਾੜਾ ਫਾਇਰ ਹੋ ਕੇ।
ਦੇਖੋ, ਜਿਹੜੀ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲੂਗੀ, ਹੁਣ ਇਹ ਵੀ ਇਨਵੈਸਟੀਗੇਸ਼ਨ ਦਾ ਹੀ ਪਾਰਟ ਹੈ ਕਿ ਕੀ ਇਨੀ ਸ਼ਿਕਾਰ ਕਿੰਨੇ ਕੀਤੇ, ਹੋਰ ਕੀ ਸ਼ਿਕਾਰੀ ਹੋ ਸਕਦੇ, ਨੋ ਡਾਊਟ, ਪਰ ਜਿਹੜੀ ਸਾਡੇ ਕੋਲ ਇੱਕ ਲੀਡ ਸਾਨੂੰ ਮਿਲੀ ਸੀ ਉਹ 'ਚ ਅਸੀਂ ਕਾਮਯਾਬ ਹੋਏ। ਤੁਹਾਡਾ ਮੀਡੀਆ ਦਾ ਸਾਰਿਆਂ ਦਾ ਹੀ ਬੜਾ ਸਹਿਯੋਗ ਸੀ ਉਹਦੇ ਵਿੱਚ, ਬਹੁਤ ਬਹੁਤ ਧੰਨਵਾਦ ਜੀ।
ਇੱਕ ਸੁਨੇਹਾ ਲਾ ਦਿਓ ਸ਼ਿਕਾਰੀਆਂ ਨੂੰ ਜੀ।
ਮਤਲਬ ਅਗਰ ਇਹੋ ਜਿਹੀ ਵਾਰਦਾਤ ਕੋਈ ਦੁਬਾਰਾ ਕਰਦੇ ਤਾਂ ਉਹ ਮਤਲਬ ਆਪਾਂ ਕਾਨੂੰਨ ਅਨੁਸਾਰ ਠੋਕ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਆਪਾਂ ਨਹੀਂ ਬਖਸ਼ਾਂਗੇ ਜੀ ਉਹਨਾਂ ਨੂੰ।
Harpal Singh range officer wild ਨਰੇ।
Narinder ਜੀ, ਖੁੱਲ੍ਹ ਕੇ ਬੋਲੋ ਤੇ ਇੱਕ ਦੱਸੋ ਕਿ ਜਿਹੜਾ ਬੰਦਾ ਸ਼ਿਕਾਰ ਕਰਦਾ ਸੀ, ਇਹ ਫੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਇਹਦੇ ਬਾਰੇ?
ਹਾਂਜੀ ਸਰ। ਸਰ, ਆਪਣਾ ਸ਼ਿਕਾਰ ਕਰਦਾ ਫੜਿਆ ਗਿਆ ਬੰਦੇ ਨੂੰ ਅਸੀਂ ਕਹਿ ਰਹੇ ਹੈਗੇ ਵੀ ਉਸ ਦਿਨ ਸਾਡੀ ਟੀਮ ਗਸ਼ਤ ਤੇ ਸੀਗੀ, ਉਸ ਦਿਨ ਗਸ਼ਤ ਤੇ ਸੀਗੀ।
ਹਾਂ।
ਹੁਣ ਸਾਨੂੰ ਸ਼ਿਕਾਰੀਆਂ ਦੀ ਅਸੀਂ ਉਸ ਦਿਨ ਤੋਂ ਭਾਲ ਤੇ ਲੱਗੇ ਹੋਏ ਹਾਂ ਤੇ ਲੱਗੇ ਹੋਏ ਸੀ ਤੇ ਆਪਣਾ ਹੁਣ ਆਪਣਾ ਸ਼ਿਕਾਰੀਆਂ ਤੇ ਆਪਣਾ ਪੂਰਾ ਸ਼ਿਕੰਜਾ ਕੱਸਿਆ ਗਿਆ। ਹੁਣ ਆਪਣਾ ਪੁਲਿਸ ਡਿਪਾਰਟਮੈਂਟ ਨੇ ਸਾਡੇ ਕੋਲ ਗੱਡੀ ਔਰ ਬੰਦੇ ਨੂੰ ਲਿਆਂਦਾ ਹੈਗਾ, ਉਹਦੇ ਤੋਂ ਐਕਟ ਲਗਾ ਕੇ ਔਰ ਵੀ ਅਸੀਂ ਕਾਰਵਾਈ ਕਰਾਂਗੇ, ਉਹਨੂੰ ਉੱਤੇ ਪੁੱਛ ਪੜਤਾਲ ਕਰਾਂਗੇ ਅੱਗੇ।
ਕਿੰਨੇ ਬੰਦੇ ਸੀਗੇ ਸਰ ਸ਼ਿਕਾਰ ਦੇ ਵਿੱਚ ਉਸ ਵੇਲੇ?
ਹੁਣ ਇਹ ਤਾਂ ਜੀ ਉਹਨਾਂ ਤੋਂ ਆਪਣਾ ਕਾਰਵਾਈ ਕਰਕੇ ਉਹਨਾਂ ਤੋਂ ਪਤਾ ਚੱਲੇਗਾ ਕਿੰਨੇ ਬੰਦੇ।
ਤੇ ਗੱਡੀ ਵਾਲੇ ਨਾਲ ਗੱਲਬਾਤ ਹੋਈ ਹੈ ਜਿਹਨੇ ਸਰੈਂਡਰ ਕੀਤਾ ਤੁਹਾਡੇ ਹੈਂਡ ਓਵਰ?
ਅਜੇ ਤੱਕ ਕੋਈ ਗੱਲਬਾਤ ਨਹੀਂ।
ਸਾਨੂੰ ਇਵੇਂ ਪਤਾ ਲੱਗਿਆ ਜੀ, ਜਿਹੜਾ ਬੰਦਾ ਕਹਿ ਰਿਹਾ ਜੀ ਮੈਨੂੰ ਤਾਂ ਕਿਰਾਏ ਤੇ ਲੈ ਕੇ ਆਏ ਸੀ, ਟੀਮ ਕੋਈ ਹੋਰ ਹੈ ਸ਼ਿਕਾਰ ਵਾਲੀ।
ਇਹ ਹੁਣ ਫਿਰ ਪਤਾ ਕਰਾਂਗੇ ਨਾ ਜੀ, ਪੁੱਛਾਂਗੇ।
ਲਗਾਤਾਰ ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ ਜਿਹੜੀਆਂ ਵਾਰਦਾਤਾਂ ਸ਼ਿਕਾਰੀਆਂ ਵੱਲੋਂ ਕੀਤੀਆਂ ਜਾ ਰਹੀਆਂ, ਇਸ ਤੋਂ ਪਹਿਲਾਂ ਕਿਆ ਆਪਣੇ ਵੱਲੋਂ ਕੋਈ ਕਾਰਵਾਈ ਹੋਈ ਹੈ?
ਇਸ ਤੋਂ ਪਹਿਲਾਂ ਮੇਰੇ ਵੱਲੋਂ ਕੋਈ ਕਾਰਵਾਈ ਨਹੀਂ, ਮੈਂ ਕਹਿ ਰਿਹਾ ਮੈਂ
ਜਿਹੜਾ ਇੱਕ ਪਿੱਛੇ ਕਾਫੀ ਚਰਚਿਤ ਰਿਹਾ ਮਾਮਲਾ ਵੀ ਸੂਰ ਫੜਿਆ ਸੀਗਾ, ਉਹਦੇ ਪੋਸਟਮਾਰਟਮ ਦੇ ਵਿੱਚ ਗੋਲੀਆਂ ਵੀ ਨਿਕਲੀਆਂ, ਤੇ ਉਹ ਕਿਆ ਪਰਚਾ ਦਰਜ ਡਿਪਾਰਟਮੈਂਟ ਨੇ ਕੀਤਾ? ਅਗਰ ਕੀਤਾ ਹੈ ਤਾਂ ਕਦ ਕੀਤਾ, ਨਹੀਂ ਕੀਤਾ ਤਾਂ ਕਿਉਂ ਨਹੀਂ ਕੀਤਾ?
ਸਰ, ਅਗਲੇ ਸੂਰ ਬਾਰੇ ਤੋਂ ਮੈਂ ਕਹਿ ਨਹੀਂ ਸਕਦਾ। ਮੈਂ ਹੁਣੇ ਕਹਿ ਰਿਹਾ ਹੈਗਾ, ਹੁਣੇ ਮੇਰੀ ਇੱਧਰ ਆਪਣਾ ਸਰਵਰ ਡਿਊਟੀ,
ਸਰ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸਰ ਉਹ।
ਜ਼ਿੰਮੇਵਾਰੀ ਤੋਂ ਚਲੋ ਬਣਦੀ ਹੈਗੀ ਵਾਈਲਡ ਲਾਈਫ ਰੇਂਜ ਅਫਸਰ ਦੀ।
ਐਦਾਂ ਕਿਉਂ ਲੱਗ ਰਿਹਾ ਸਰ ਵੀ ਡਿਪਾਰਟਮੈਂਟ ਆਪਣੀ ਡਿਊਟੀ ਤੋਂ ਭੱਜਦਾ ਹੈ?
ਮੈਂ ਨਹੀਂ ਸਰ, ਮੈਂ ਆਪਣਾ
ਕਿਉਂਕਿ ਕਾਫੀ ਦਿਨ ਹੋ ਗਏ, ਮਹੀਨੇ ਦੇ ਕਰੀਬ ਹੋ ਗਿਆ, ਮਾਮਲਾ ਹੀ ਨਹੀਂ ਦਰਜ ਕੀਤਾ ਗਿਆ।
ਨਹੀਂ ਸਰ, ਉਹ ਤਾਂ ਆਪਣਾ ਵੀ ਆਪਣਾ ਰਿਪੋਰਟ ਆਉਣ ਤੇ ਹੀ ਹੈ, ਪੋਸਟਮਾਰਟਮ ਰਿਪੋਰਟ ਆਉਣ ਤੇ ਹੀ ਹੈ ਡਾਕਟਰਾਂ ਤੇ ਪੋਸਟਮਾਰਟਮ।
ਪੋਸਟਮਾਰਟਮ ਰਿਪੋਰਟ ਤੀਸਰੇ ਦਿਨ ਡਾਕਟਰ ਸਾਹਿਬ ਨੇ ਹੈਂਡਓਵਰ ਕਰ ਦਿੱਤੀ ਹੈ ਜੀ।
ਦਬਾਅ ਕੰਮ ਕਰ ਰਿਹਾ।
ਕੋਈ ਨਹੀਂ ਸਰ, ਕੋਈ ਸੈਟਿੰਗ ਦੀ ਕੋਈ ਸਰ।
ਫਿਰ ਅਗਰ ਗੋਲੀਆਂ ਚੱਲਦੀਆਂ ਤੇ ਉਹਦੇ ਬਾਵਜੂਦ ਵੀ ਕਾਰਵਾਈ ਨਹੀਂ ਹੁੰਦੀ।
ਹਾਂ ਸਰ, ਮੈਂ ਕਹਿ ਰਿਹਾ ਹੈਗਾ, ਮੈਂ ਵਾਈਲਡ ਲਾਈਫ ਆਪਣਾ ਇੱਧਰ ਹੈ ਨਾ, ਮੇਰੇ ਕੋਲ ਡਬਲ ਚਾਰਜ ਹੋਣ ਕਰਕੇ ਹੋਰ ਵੀ ਜਾ ਰਿਹਾ। ਖਰੜ ਵੀ ਮੇਰੇ ਕੋਲ ਚਾਰਜ ਹੈਗਾ, ਖਰੜ ਵੀ ਮੈਂ ਪਹੁੰਚਦਾ ਹੈਗਾ, ਇੱਧਰ ਵੀ ਆਪਣਾ ਡਬਲ ਚਾਰਜ ਹੋਣ ਤਾਂ ਮੈਂ ਕਲਿਆ ਨਹੀਂ।
ਜਿਹੜੀ ਚੀਜ਼ ਕਲੀਅਰ ਹੋ ਜਾਂਦੀ ਹੈ, ਜਿਹੜੀ ਚੀਜ਼ ਕਲੀਅਰ ਹੋ ਜਾਂਦੀ ਹੈ ਵੀ ਗੋਲੀਆਂ ਚੱਲੀਆਂ, ਪੋਸਟਮਾਰਟਮ 'ਚ ਨਿਕਲੀਆਂ, ਰਿਪੋਰਟ ਆ ਗਈ, ਉਹਦੇ ਬਾਵਜੂਦ ਕਾਰਵਾਈ ਨਾ ਕਰਨ ਦਾ ਕਾਰਨ ਕੀ ਹੈ?
ਨਹੀਂ ਸਰ, ਮੇਰੇ ਕੋਲ ਤਾਂ ਜਦੋਂ ਵੀ ਆ ਜਾਂਦੇ, ਜਦੋਂ ਕਾਰਵਾਈ ਆਪਣਾ ਹੋ ਜਾਂਦੇ ਹੈਗੇ ਆ ਜੀ ਉਹਦੇ ਤੇ ਆਪਣਾ ਤਾਂ।
ਸਰ, ਥੋੜੇ ਦਿਨ ਪਹਿਲਾਂ ਸ਼ਡਿਊਲ ਬੰਦ ਐਨੀਮਲ ਹੈ, ਸਾਂਭਰ ਹੈ, ਉਹ ਵੀ ਮਰਿਆ ਗਿਆ, ਉਹਦੀ ਵੀ ਕੋਈ ਡੀਡੀਆਰ ਕੱਟੀ ਗਈ, FIR ਹੋਈ ਹੈ?
ਨਹੀਂ ਸਰ, ਆਪਣਾ ਉਹਨਾਂ ਦੀ ਆਪਣਾ ਸਾਰੇ ਪੋਸਟਮਾਰਟਮ ਡਾਕਟਰਾਂ ਕੋਲ ਤਾਂ ਅਜੇ ਪੋਸਟਮਾਰਟਮ ਰਿਪੋਰਟ ਆਣੀ ਹੈ ਸਾਂਭਰਾਂ ਦੀ, ਸਾਂਭਰਾਂ ਦੀ ਆਣੀ ਹੈ।
ਉਸ ਦੀ ਆਣੀ ਹੈ ਜੀ।
ਹਾਂਜੀ, ਮੈਂ ਕਹਿ
ਅਗਲੀਆਂ ਕੀ ਕਾਰਵਾਈਆਂ ਸਰ ਤੁਹਾਡੀਆਂ ਹੁਣ?
ਪੋਸਟਮਾਰਟਮ ਰਿਪੋਰਟ ਆਉਣ ਤੇ ਅਸੀਂ ਆਪਣਾ ਡਿਪਾਰਟਮੈਂਟ ਡਿਵੀਜ਼ਨ ਦਫ਼ਤਰ ਨੂੰ ਭੇਜ ਦੇਵਾਂਗੇ। ਬਾਕੀ ਫਿਰ
ਤੁਹਾਨੂੰ ਕੀ ਲੱਗਦਾ ਕਿੱਡਾ ਸੰਵੇਦਨਸ਼ੀਲ ਮਾਮਲਾ ਹੈ, ਜਿਹੜੇ ਹੁਣ ਬੰਦਾ ਤੁਹਾਡੇ ਹੈਂਡਓਵਰ ਕੀਤਾ ਗਿਆ, ਕਿੰਨੇ ਦਿਨ 'ਚ ਤੁਸੀਂ ਬਾਕੀ ਬੰਦੇ ਟਰੇਸ ਕਰੋਗੇ? ਡਿਟੇਲ ਦੱਸ ਦਿਓ ਮਾੜੀ ਜੀ।
ਸਰ, ਡਿਟੇਲ ਆਪਣਾ ਮੈਂ ਹੁਣ ਕਹਿ ਸਕਦਾ ਹੈਗਾ 4-5, 3-4 ਦਿਨ ਲੱਗ ਜਾਊਗੇ ਜੀ।
ਸਰ, ਅੱਜ ਦੀ ਜਿਹੜੀ ਕਾਰਵਾਈ, ਜਿਹੜਾ ਬੰਦਾ ਤੁਹਾਡਾ ਗ੍ਰਿਫਤਾਰ ਕੀਤਾ, ਜੋ ਤੁਹਾਡੇ ਹਵਾਲੇ ਕੀਤਾ ਗਿਆ, ਇਹਦੇ ਖਿਲਾਫ ਕਿੱਦਾਂ ਦੀ ਕਾਰਵਾਈ ਕੀਤੀ ਜਾਣੀ ਹੈ?
ਹਾਂਜੀ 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 ਸਰ, ਕਾਰਵਾਈ ਤਾਂ ਆਪਣਾ ਕੇਸ ਤਾਂ ਇਹਨਾਂ ਦੇ ਲੱਗੂਗਾ ਹੀ ਹੈਗਾ। ਟ੍ਰੇਸ ਪਹਿਲਾਂ ਕਰ ਲਾਂਗੇ ਬੰਦਿਆਂ ਨੂੰ, ਬੰਦਿਆਂ ਦੇ ਸਾਰਾ ਆਪਣਾ ਪੈਰਵਾਈ ਇਹਨਾਂ ਤੋਂ ਕਰਾਂਗੇ। ਪੈਰਵਾਈ ਇਹਨਾਂ ਤੋਂ ਆਪਣਾ ਸਰ।
ਉਹ ਤਾਂ ਦੱਸ ਰਹੇ, ਨਾਮ ਵੀ ਦੱਸ ਰਹੇ, ਬੰਦੇ ਦਾ ਨਾਮ ਦੱਸ ਰਹੇ।
ਬੇਲੇਬਲ ਇਹ।